ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਆ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵਧੀਆ। ਲਓ ਜੀ, ਅੱਜ ਹੈਗੀ ਆ ਚਾਰ ਤਰੀਕ ਤੇ ਦਿਨ ਹੈਗਾ ਸ਼ੁੱਕਰਵਾਰ, ਤੇ ਇੱਥੇ ਬਸ ਆਪਾਂ ਕੱਪੜੇ ਪ੍ਰੈਸ ਕਰਦੇ ਪਏ ਸੀਗੇ। ਤੇ ਆਪਾਂ ਨਾ ਬੱਚਿਆਂ ਨੂੰ ਛੁੱਟੀਆਂ, ਮਤਲਬ ਕਿ ਸਕੂਲ ਪਹਿਲਾਂ ਬੱਚਿਆਂ ਦੇ ਸਕੂਲ ਗਏ, ਬੱਚਿਆਂ ਨੂੰ ਲੈ ਕੇ ਆਏ ਸਕੂਲੋਂ, ਤੇ ਆਪਾਂ ਬੱਚਿਆਂ ਦੇ ਸਕੂਲ ਜਿਹੜੀ ਐਪਲੀਕੇਸ਼ਨ ਕੇਸ਼ਨ ਦੇ ਆਏ ਆ। ਆਪਾਂ ਸਕੂਲ ਮਤਲਬ ਛੁੱਟੀ ਲਈ ਆ ਇੱਕ ਹਫ਼ਤੇ ਵਾਸਤੇ, ਆਪਾਂ ਕਿਤੇ ਜਾ ਰਹੇ ਆ, ਉਹ ਤੁਹਾਨੂੰ ਮਤਲਬ ਕਿ ਅੱਗੇ ਜਾ ਕੇ ਦੱਸਦੇ ਆ। ਤੁਸੀਂ ਵੀਡੀਓ ਫੁੱਲ ਵੇਖਣੀ ਆ, ਅੱਗੇ ਜਾ ਕੇ ਵੇਖਣਾ ਅਸੀਂ ਕਿੱਥੇ ਜਾ ਰਹੇ। ਤੇ ਛੁੱਟੀਆਂ ਆਪਾਂ ਬੱਚਿਆਂ ਦੀਆਂ ਲੈਣ ਦੀਆਂ, ਬਸ ਇੱਥੇ ਆਪਾਂ ਤਿਆਰੀ ਕਰਦੇ ਪਏ ਸੀਗੇ। ਤੇ ਕੱਪੜੇ ਅਜੇ ਮੈਂ ਆਪਣਾ ਸੂਟ ਸਟਿਚ ਕਰਨਾ ਦਿੱਤਾ, ਉਹ ਦੀਦੀ ਕਰਨਗੇ। ਤੇ ਅੱਜ ਪਹਿਲਾਂ ਸਵੇਰੇ ਅਸੀਂ ਵਾਂਢੇ ਗਏ, ਮਤਲਬ ਇੱਕ ਜ਼ਰੂਰੀ ਕੰਮ ਸੀ, ਉੱਧਰ ਗਏ ਤੇ ਉੱਥੋਂ ਹੋ ਕੇ ਆਉਂਦੇ ਆ ਸਾਰੇ ਬੱਚਿਆਂ ਨੂੰ ਮਤਲਬ ਨਾਲੇ ਸ਼ੁ ਘਰੇ ਲਿਆਂਦਾ, ਨਾਲੇ ਛੁੱਟੀਆਂ ਦਵਾ ਕੇ ਲਿਆਂਦੀਆਂ ਇੱਕ ਹਫ਼ਤੇ ਦੀਆਂ। ਐਪਲੀਕੇਸ਼ਨ ਵਗੈਰਾ ਦੇ ਕੇ ਆਏ ਬੱਚਿਆਂ ਦੇ ਸਕੂਲ। ਤੇ ਹੁਣ ਬਸ ਇੱਥੇ ਆਪਾਂ ਤਿਆਰੀ ਕਰਦੇ ਹਾਂ, ਇੱਥੇ ਕੱਪੜਿਆਂ ਨੂੰ ਮਾਰਦੇ ਹਾਂ ਪ੍ਰੈਸ। ਪਹਿਲਾਂ ਸਾਡਾ ਇਰਾਦਾ ਸੀਗਾ ਕਿ ਸ਼ਾਮ ਤੱਕ ਨਾ ਭੂਆ ਦੀ ਇੱਕ ਬੇਟੀ ਆ ਕਿ ਅੰਮ੍ਰਿਤਸਰੋਂ ਚੜਾਂਗੇ ਟ੍ਰੇਨ ਤੇ, ਤੇ ਫਿਰ ਸਾਡਾ ਮੂਡ ਜਿਹੜਾ ਬਦਲ ਗਿਆ ਸੀਗਾ। ਮਤਲਬ ਪਹਿਲਾਂ ਆਪਾਂ ਇਹੀ ਤਿਆਰੀ ਸੀਗੀ ਕਿ ਆਪਾਂ ਬਸ ਕੱਪੜੇ ਕੁਪੜੇ ਪਾ ਕੇ ਨਾ ਕਰਕੇ, ਕੱਪੜੇ ਪਾ ਕੇ ਤੇ ਬਾਕੀ ਆਪਾਂ ਕਿ ਜਿਹੜੇ ਸਟਿਚ ਹੋਣ ਵਾਲੇ ਮਾਸ, ਇਹ ਕਹਿੰਦੇ ਕਿ ਆਪਾਂ ਸਾਢੇ ਕੁ ਛੇ ਵਜੇ ਤੱਕ ਚੱਲ ਜਾਂਗੇ ਮਲਕਾਂ ਕੋ, ਦੀਦੀ ਕੋ ਸਾਢੇ ਕੁ ਛੇ ਜਾਵਾਂਗੇ। ਤੇ ਮੈਂ ਕਿਹਾ ਚਲੋ ਠੀਕ ਆ। ਤੇ ਇਹਦੇ ਪਾਪਾ ਇੱਥੇ ਚੱਲ ਗਏ ਸੀਗੇ, ਮਤਲਬ ਰਈਓ ਆਣ ਕੇ ਘੜੀ ਕੁ ਰੈਸਟ ਕਰਕੇ ਨਾ, ਤੇ ਮੈਂ ਕੱਪੜੇ ਕੁਪੜੇ ਪ੍ਰੈਸ ਕੀਤੇ, ਬਾਕੀ ਸਾਫ ਸਫਾਈ ਤਿਆਰੀ ਤਿਊਰੀ ਕਰਨ ਡਏ ਸੀ। ਕੱਪੜੇ ਆਪਾਂ ਥਾਂ ਥਾਂ ਹੀ ਰੱਖੇ ਸੀਗੇ, ਮਤਲਬ ਲਾਗੇ ਬੈਗ ਦੇ ਰੱਖੇ, ਬਸ ਬੈਗ 'ਚ ਹੀ ਪਾਉਣ ਪੂਣ ਵਾਲੇ ਸੀ। ਤੇ ਉਹ ਕੱਪੜੇ ਹੁਣ ਪਾ ਪੂ ਕੇ ਆਪਾਂ ਪਾ ਲਾਂਗੇ ਬੈਗ ਦੇ ਵਿੱਚ, ਜਿੰਨੇ ਕੁ ਆਪਾਂ ਨੂੰ ਹਨਾ ਖੜਨੇ ਆ। ਦੋਵਾਂ ਬੈਗਾਂ 'ਚ ਕੱਪੜੇ ਪਾ ਲਏ, ਇੱਕ 'ਚ ਬੱਚਿਆਂ ਦੇ ਪਾ ਲਏ ਸੀ ਤੇ ਇੱਕ 'ਚ ਇਹਨਾਂ ਦੇ ਪਾ ਆਪਣੇ ਪਾ ਪੂ ਲਿਆਏ ਸੀ। ਪਾ ਪੂ ਕੇ ਤੇ ਉਸ ਤੋਂ ਬਾਅਦ ਆਪਾਂ ਅਜੇ ਮੈਂ ਫਿਰ ਮਤਲਬ ਕਿ ਚਾਹ ਚੂਹ ਬਣਾਉਣੀ ਆ। ਇੱਥੇ ਕੱਪੜੇ ਕੁੱਪੜੇ ਆਪਾਂ ਜਿਹੜੇ ਤੈਅ ਲਾ ਕੇ ਤੇ ਪਾ ਲਈਏ, ਫਿਰ ਦੇਖਦੇ ਹਾਂ ਦੀਦੀ ਕੋਲ ਜਾਇਆ ਜਾਂਦਾ ਸ਼ਾਮ ਨੂੰ ਜਾਂ ਨਹੀਂ ਜਾਇਆ ਜਾਂਦਾ। ਤੁਸੀਂ ਪਲੀਜ਼ ਵੀਡੀਓ ਫੁੱਲ ਵੇਖਣੀ ਆ, ਵੇਖ ਕੇ ਕਮੈਂਟ ਕਰਨੇ ਆ ਅਸੀਂ ਕਿੱਥੇ ਜਾ ਰਹੇ ਹਾਂ, ਮਤਲਬ ਕਿ ਅੱਗੇ ਜਾ ਕੇ ਵੀਡੀਓ 'ਚ ਦੱਸਿਆ ਹੋਇਆ ਕਿੱਥੇ ਜਾ ਰਹੇ ਹਾਂ। ਤੇ ਫੇਰ ਮਤਲਬ ਕਿ ਮੌਕਾ ਮਿਲਿਆ ਜਾਣ ਦਾ, ਤੇ ਆਪਾਂ ਦੋ ਕੁ ਦੋ ਢਾਈ ਮਹੀਨੇ ਹੋਏ ਆ ਜੇ ਆਇਆਂ ਨੂੰ ਆਪਾਂ ਨੂੰ, ਤੇ ਫੇਰ ਪਰਮਾਤਮਾ ਨੇ ਮੌਕਾ ਦਿੱਤਾ ਆਪਾਂ ਨੂੰ, ਤੇ ਆਪਾਂ ਹੁਣ ਮਤਲਬ ਕਿ ਚੱਲੇ ਆ। ਤੇ ਬਾਕੀ ਹੁਣ ਤੁਹਾਨੂੰ ਮੈਂ ਮਤਲਬ ਕਿ ਇੱਥੇ ਬਸ ਤਿਆਰੀ ਤਿਊਰੀ ਆਪਣੀ ਕਰਦੇ ਪਏ ਸੀਗੇ, ਤਿਆਰੀ ਤਿਊਰੀ ਕਰਕੇ ਤੇ ਇਸ ਤੋਂ ਬਾਅਦ ਮੇਰੇ ਤੋਂ ਮਤਲਬ ਕਿ ਮੈਂ ਮਤਲਬ ਆਪਣਾ ਸੂਟ ਜਿਹੜਾ ਵਾ ਕੱਟਿਆ ਵਾ, ਉਹਦੀ ਸਲਵਾਰ ਵਗੈਰਾ ਸ਼ਰਟ ਬਣਾਉਣੀ ਹੈ ਜੇ, ਉਸ ਤੋਂ ਬਾਅਦ ਬਣਾਈ।
ਸਾਰੇ ਠੀਕ ਠਾਕ ਵਧੀਆ ਹੋਣਗੇ। ਆਪਾਂ ਚੱਲੇ ਆ ਸਟੇਸ਼ਨ ਤੇ, ਆਪਾਂ ਸਟੇਸ਼ਨ ਤੇ ਸਟੇਸ਼ਨ ਤੋਂ ਟ੍ਰੇਨ ਤੇ ਆਪਾਂ ਹਜ਼ੂਰ ਸਾਹਿਬ ਵਾਸਤੇ। ਤੇ ਭਾਜੀ ਆਏ ਆ ਤੇ ਚੜਾਵਾ ਇੱਕ ਜਣਾ ਉਹ ਤੇ ਮਨਮੀਤ, ਉਹ ਪਿੱਛੇ ਮਨਮੀਤ ਵਾ। ਭਾਬੀ ਤੁਹਾਨੂੰ ਮਿਲਦੀ ਆ ਹੁਣ ਬਸ ਫਟਾਫਟ ਘਰੋਂ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਾ। ਫਟਾਫਟ ਆਪਾਂ ਕੰਮ ਕੁਮ ਕਰਕੇ ਤੇ ਆਪਾਂ ਚੱਲ ਪਏ ਹੈਗੇ। ਤੇ ਬੱਚੇ ਠਾਏ, ਬੱਚੇ ਤਿਆਰ ਕੀਤੇ, ਆਪ ਤਿਆਰ ਤਿਉਰ ਹੋਏ, ਕਾਫੀ ਟਾਈਮ ਜਿਹੜਾ ਆਪਾਂ ਨੂੰ ਲੱਗ ਗਿਆ। ਤੇ ਹੁਣ ਆਪਾਂ ਸਵਾ ਪੰਜ ਤੁਰ ਪਏ ਸੀ ਘਰੋਂ ਤੇ ਦਸ ਪੰਦਰਾਂ ਕੁ ਮਿੰਟ ਦਾ ਰਸਤਾ ਸਿਰਫ ਬਿਆਸ ਦਾ ਮਤਲਬ ਸਟੇਸ਼ਨ ਦਾ। ਤੇ ਆਪਾਂ ਸਟੇਸ਼ਨ ਤੇ ਪਹੁੰਚਣ ਡਏ ਆ ਤੇ ਉੱਧਰੋਂ ਚੱਲਦੀ ਆ ਟ੍ਰੇਨ ਤੇ ਸਾਢੇ ਪੰਜ ਪੈਂਤੀ ਤੇ ਚੱਲਦੀ ਆ, ਅਜੇ ਚੱਲੀ ਨੀ ਅੰਮ੍ਰਿਤਸਰੋਂ, ਉੱਧਰੋਂ ਚੱਲਦੀ ਆ। ਤੇ ਫੇਰ ਆਪਾਂ ਇੱਥੋਂ ਚੜਾਂਗੇ ਸਟੇਸ਼ਨ ਤੋਂ ਬਿਆਸੋਂ।
ਆਈ ਤੇ ਦੂਜੀ ਬਦਲੀ ਕਰਾ ਲਈ। ਨਿਆਣਿਆਂ ਨੂੰ ਬਾਰੀ ਗਾੜੀ ਨਾ ਬਿਠਾਓ।
ਪਤਾ ਬੜੀ ਸਾਫ ਹੀ ਇੱਥੋਂ ਹੀ ਬਿਆਸੋਂ ਨਹੀਂ ਚੜੇ, ਨਹੀਂ ਤੇ ਆਪਾਂ ਚੰਡੀਗੜ੍ਹ ਜਦੋਂ ਗਏ ਨਾ ਉਦੋਂ ਚੜੇ ਆ।
ਆਪਾਂ ਪਹੁੰਚ ਗਏ ਹਾਂ ਸਟੇਸ਼ਨ ਤੇ। ਹੁਣ ਆਪਾਂ ਚੱਲੇ ਆ ਟ੍ਰੇਨ ਦੀ।
ਗੁਰਫਤਿਹ।
ਇਹ ਅੰਮ੍ਰਿਤਸਰ ਤੋਂ ਚੰਡੀਗੜ੍ਹ ਵਾਲੀ ਟ੍ਰੇਨ। ਤੁਰ ਪਏ। ਸੇਵਾਦਾਰ ਡਏ ਆ ਝਾੜੂ ਲਾਉਣ। ਸਟੇਸ਼ਨ ਤੇ ਸੇਵਾਦਾਰ ਡਏ ਝਾੜੂ ਲਾਉਣ। ਸਾਫ ਸਫਾਈ ਹੁੰਦੀ ਪਈ ਆ ਸਟੇਸ਼ਨ ਦੀ। ਤੇ ਆਪਾਂ ਨੂੰ ਹੋ ਗਏ ਪੰਦਰਾਂ ਤੋਂ ਵੀਹ ਮਿੰਟ, ਤੀਹ ਤੇ ਆ ਗਏ ਸੀ ਆਪਾਂ ਸਾਢੇ ਪੰਜ ਵਜੇ, ਤੇ ਬਸ ਆਉਣ ਹੀ ਵਾਲੀ, ਪੰਜ ਕੁ ਮਿੰਟ ਤੱਕ ਆ ਜਾਣੀ ਆ। ਆਹ ਸਾਡਾ ਸਮਾਨ, ਦੋ ਬੈਗ ਬਸ। ਕਰਦੇ ਆਂ ਵੇਟ, ਬਸ ਪੰਜ ਕੁ ਮਿੰਟ ਤੱਕ ਸਾਡੀ ਟ੍ਰੇਨ ਵੀ ਆ ਜਾਣੀ ਹੈ।
ਲਓ ਜੀ, ਆਪਾਂ ਬੈਠ ਗਏ ਆ ਇੱਥੇ ਟ੍ਰੇਨ ਦੇ ਵਿੱਚ ਤੇ ਬਿਆਸ ਰੁਕ ਗਈ ਸੀ ਉਸ ਤਰ੍ਹਾਂ ਆਵੇ। ਹੈਲੋ ਅਭੀ। ਤੇ ਇੱਧਰ ਆ ਗਏ ਸਾਡੇ ਜੀਜਾ ਜੀ ਵੀ। ਅੱਧੀਆਂ ਸਵਾਰੀਆਂ ਆਪਣੀਆਂ ਉਧਰ ਵਾ ਪਿੱਛੇ। ਅਜੇ ਇੱਕ ਜਾਣਿਆਂ ਨੇ ਸਾਡਿਆਂ ਨੇ ਜਲੰਧਰੋਂ ਚੜਨਾ, ਉਹ ਸੌਰੀ, ਕਿੱਥੋਂ, ਦਿੱਲੀੋਂ ਚੜਨਾ।
ਮੰਮੀ ਵੱਲ ਵੇਖ, ਮੰਮੀ ਵੱਲ, ਮੰਮੀ।
ਲੱਡੂ ਖਾਓ ਲੱਡੂ। ਅਸੀਂ ਰੋਟੀ ਖਾ ਲਈ ਆ ਜਲੰਧਰ ਪਹੁੰਚ ਕੇ, ਤੇ ਰੋਟੀ ਖਾ ਲਈ, ਹੁਣ ਲੱਡੂ ਖਾਂਦੇ ਪਏ ਆ ਚਾਹ ਦੇ ਨਾਲ। ਆ ਲਓ
ਇਹ ਲੱਡੂ ਬਹੁਤ ਟੇਸਟੀ ਹਨ।
ਇਹ ਲੱਡੂ। ਚਾਹ ਪੀਣੀ? ਪੀ ਲਈ? ਲੱਡੂ ਖਾਣਾ ਤੂੰ? ਲੱਡੂ ਜਾ, ਚੱਲ ਜਾ। ਕਿੱਧਰ ਹੁੰਦੇ ਆ ਭੂਆ ਸ਼ਹਿਰ ਵਾਲੇ ਅਰਦਾਸ ਕਰਕੇ ਤੁਰੇ ਆਂਦੇ ਨੇ ਗੁਰਦੁਆਰੇ। ਆਲੇ ਵੀਰ ਆਵੇ, ਆ ਜਾਂਦੀ ਮੈਂ। ਆਵੇ ਸੱਬਾ ਚਾਚਾ ਇੱਧਰ ਹੀ ਆਵੇ, ਆਵੇ ਲੰਘ ਜਾ, ਜਾ ਚੱਲ ਜਾ। ਆਲੇ ਚਾਚੂ
ਆਵੇ ਹੈਗਾ ਆ ਤੂੰ ਗਾੜੀ
ਆ ਚੱਲ ਗਿਆ, ਆ ਤੇ ਆ ਜਾ,
ਅਰੇ ਜਮਨ ਦਿਆ
ਰੋਕ ਲਾ। ਆਂਦਾ ਨਾ ਸੱਬੇ ਸਾਡੇ ਫਿਰ ਆ ਜਾ ਫਤਿਹ, ਆਵੇ
ਮਾਸੀ ਲੈ ਕੇ ਚੱਲ ਜਾ, ਉਹ ਮਾਸੀ ਬੱਚੇ ਤੇ
ਭਾਜੀ ਤੁਸੀਂ ਨਹੀਂ ਲਿਆ ਆਪਣਾ ਤੇ ਲੈ ਲਿਆ ਸੀ। ਲੈ ਮੈਂ ਚਾਹ ਦੇ ਘੁੱਟ। ਪੁੱਤ ਬੰਦ ਕਰ ਦੇ ਇਹਨੂੰ।
ਲਓ ਜੀ, ਆਪਾਂ ਪਹੁੰਚ ਗਏ ਆ ਅੰਬਾਲੇ ਤੇ ਟਾਈਮ ਹੋ ਗਿਆ ਦਸ ਵੱਜ ਕੇ ਉੱਨੀ ਮਿੰਟ ਤੇ ਖਾਣਾ ਆਪਾਂ ਮਤਲਬ ਰੋਟੀ ਖਾ ਲਈ ਹੈ, ਬੱਚਿਆਂ ਨੇ ਵੀ ਖਾ ਲਈ ਆ ਤੇ ਅਜੇ ਬੱਚੇ ਨਹੀਂ ਸੁੱਤੇ।
ਪਿਓ ਚਾਹ, ਅੰਬਾਲੇ ਦੀ ਚਾਹ ਗਰਮ ਗਰਮ।
ਨਹੀਂ ਭਈਆ, ਤੇ ਬਸ ਅਜੇ ਬੱਚੇ ਨਹੀਂ ਸੁੱਤੇ, ਬੱਚੇ ਬਸ ਮਸਤੀ ਕਰਦੇ ਪਏ ਆ।
ਚਾਹ ਪੀਓ, ਤਾਜ਼ੀ ਚਾय ਪੀਓ, ਇਲਾਇਚੀ ਵਾਲੀ।
ਪਹਿਲਾਂ ਉੱਪਰ ਚੜੇ ਸੀਗੇ, ਹੁਣ ਥੱਲੇ ਆ ਗਏ ਆ। ਆਹ ਵੇਖੋ ਬੱਚੇ ਬੈਠੇ ਆ। ਤੇ ਇੱਥੇ ਆ ਗਏ ਆਪਾਂ ਅੰਬਾਲੇ ਸ਼ਹਿਰ 'ਚ ਤੇ ਹੁਣ ਉਸ ਤੋਂ ਬਾਅਦ ਚੱਲਦੀ ਟ੍ਰੇਨ। ਵੇਖੋ ਇੱਥੇ ਕਿੰਨਾ ਚਿਰ ਖਲੋਂਦੀ ਆ ਟ੍ਰੇਨ, ਕਿੰਨਾ ਟਾਈਮ ਖਲੋਂਦੀ ਆ। ਤਾਂ ਦੋ ਤਿੰਨ ਸਟੇਸ਼ਨ ਰਹਿ ਗਏ ਆ ਤੇ ਉਹ ਚੱਲਾਂਗੇ। ਤੇ ਮਨਪ੍ਰੀਤ ਆ ਗਈ ਆ, ਦਿੱਲੀ ਆ ਗਏ, ਪਹੁੰਚ ਗਏ ਆ ਸ਼ਾਇਦ ਉਹ। ਤੇ ਉਹ ਕਹਿਣ ਡਏ ਆ ਕਿ ਵੇਖੋ ਹੁਣ ਦਿੱਲੀ ਕਿੰਨੇ ਵਜੇ ਪਹੁੰਚਦੀ, ਇੱਕ ਵਜੇ ਪਹੁੰਚਦੀ ਜਾਂ ਦੋ ਵਜੇ ਪਹੁੰਚਦੀ ਆ। ਤੇ ਬਟ ਉਹ ਦਿੱਲੀ ਪਹੁੰਚ ਗਏ ਆ ਤੇ ਹੁਣ ਆਪਾਂ ਦਿੱਲੀਓਂ ਚੜਨਗੇ। ਮਾ ਇਹ ਮਨਪ੍ਰੀਤ ਦੀ ਮਾਸੀ, ਇਹ ਮਾਸੀ ਤੇ ਚੜੂਗੀ ਮਨਮੀਤ ਦੀ ਮਨਪ੍ਰੀਤ, ਉਹ ਦਿੱਲੀਓਂ ਚੜਨਾ ਉਹਨੇ ਤੇ ਸੀਰਤ ਨੇ। ਉਹ ਚਲ ਗਈ ਸੀ ਆਪਣੇ ਪਿੰਡ ਯੂਪੀ ਤੇ ਉੱਥੋਂ ਚੜਨਗੀਆਂ ਮਾਂ ਧੀਆਂ। ਤੇ ਬਾਕੀ ਸਾਰੀਆਂ ਸਾਡੀਆਂ ਸੰਗਤਾਂ ਬੈਠੀਆਂ, ਸਾਰੀਆਂ ਰੋਟੀ ਖਾ ਲਈ ਆ ਸਾਰਿਆਂ ਨੇ, ਆਪਾਂ ਰੋਟੀ ਖਾ ਲਈ ਆ। ਆ ਗਏ ਦਿੱਲੀ ਆ ਗਏ ਤੇ ਦਿੱਲੀਓਂ ਚੜ੍ਹਨੀ ਆ ਭੈਣ ਤੇ ਉਹ ਭਾਈਆ ਵਾ ਜੀਜਾ ਜੀ ਚੜਾ ਕੇ ਤੇ ਬਾਹਰ ਖਲੋਤੇ ਆ। ਤੇ ਜੀਜਾ ਜੀ ਬਾਹਰ, ਜੀਜਾ ਜੀ ਚੜਾ ਕੇ ਬਾਹਰ ਖਲੋ ਗਏ ਭੈਣ ਨੂੰ। ਭੈਣ ਇੱਧਰ ਬੈਠ ਗਏ ਸੀਟ ਤੇ ਤੇ ਸੀਰਤ ਇੱਧਰ ਆ। ਸੀਰਤ ਤੇ ਇੱਥੇ ਆਪਾਂ ਦਿੱਲੀ ਖਲੋਤੀ ਹੈ ਤੇ ਦਿੱਲੀ ਖਲੋਊਗੀ ਪੰਦਰਾਂ ਤੋਂ ਵੀਹ ਮਿੰਟ ਤੱਕ ਆ। ਵੇਖੋ ਦਿੱਲੀ ਖਲੋਊਗੀ ਪੰਦਰਾਂ ਤੋਂ ਵੀਹ ਮਿੰਟ ਫਿਰ। ਇੱਧਰ ਆਗਰੇ ਦਾ ਪੇਠਾ ਵੇਚਦਾ ਆ ਭਾਈ ਲਿਆ ਵਾ।
ਨਹੀਂ ਆਣਾ ਮੈਂ ਪਾਪਾ, ਮੈਂ ਵੇਖ ਮੈਂ ਕੀ ਪਾਇਆ ਵਾ। ਪਾਪਾ, ਪਾਪਾ,
ਆ ਅਗਲੇ ਡੱਬੇ।
ਪਾਪਾ।
ਲਓ ਜੀ, ਆਪਾਂ ਪਹੁੰਚ ਗਏ ਮਥੁਰਾ ਸਟੇਸ਼ਨ ਤੇ। ਹੁਣ ਇੱਥੇ ਦੇਖੋ ਕਿੰਨਾ ਰਸ਼ ਵਾ। ਕਿੰਨਾ ਰਸ਼। ਇੱਥੇ ਮੈਂ ਡਰਦੀ ਡਰਦੀ ਵੀਡੀਓ ਬਣਾਈ ਥੋੜੀ ਜਿਹੀ, ਹੁਣ ਇਹ ਕਿ ਫੋਨ ਨਾ ਖੋਹ ਲਵੇ। ਆਹ ਬਹੁਤ ਜ਼ਿਆਦਾ ਰਸ਼ ਵਾ। ਤੇ ਗੁਰਫਤਿਹ ਗਿਆ ਵਾ ਸੌ, ਗੁਰਫਤਿਹ ਸੌਂ ਗਿਆ। ਹੈਲੋ ਜੀ, ਸਤਿ ਸ੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਇੱਥੇ ਆਪਾਂ ਵਾਹਵਾ ਅੱਗੇ ਪਹੁੰਚ ਗਏ ਕਿਉਂਕਿ ਰਾਤ ਦੇ ਸਾਢੇ ਅੱਠ ਹੋ ਗਏ ਆ ਰਾਤ ਦੇ।
ਹਾਈ,
ਤੇ ਖਾਣਾ ਖੁਣਾ ਸਾਰਿਆਂ ਨੇ ਖਾ ਲਿਆ ਵਾ। ਖਾ ਕੇ ਤੇ ਬਸ ਆਪਾਂ ਸਲੀਪਰ ਜਿਹੜੇ ਸੁੱਟ ਲਏ ਆ ਉਧਰਲੀ ਸਾਈਡ ਤੋਂ ਸਲੀਪਰ ਸੁੱਟ ਲਏ ਆ ਤੇ ਬਸ ਇੱਥੇ ਬੈਠ ਗਏ ਆਵੇ।
ਇੱਧਰ ਵੀ ਦਿਖਾਓ। ਹੈਲੋ
ਤੇ ਇੱਧਰ ਆਪਣੇ ਬੱਚਾ ਪਾਰਟੀ ਆ ਬੈਠੇ ਆ। ਫਿਰ ਆਪਾਂ ਜਾਂਦੇ ਆ ਉੱਪਰ ਤੇ ਫਿਰ
ਟ੍ਰੇਨ ਸਫ਼ਰ ਕਰ ਕਰਕੇ ਅਸੀਂ ਗਾਇਸ ਬੋਰ ਹੋ ਗਏ ਹਾਂ।
ਮੀਤ ਕਿੱਥੇ ਆ? ਗਾਇਸ ਬੋਰ ਹੋ ਗਏ।
ਗਾਇਸ, ਬੋਰ ਹੋਣ ਦੇ ਇੱਥੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬੋਰ।
ਕਿੱਥੇ ਆ ਮੰਮੀ ਦੇ? ਕੌਣ
ਗਾਇਸ ਹੈਪੀ, ਗਾਇਸ ਹੈਪੀ, ਹੈਪੀ, ਬਹੁਤ ਜ਼ਿਆਦਾ ਹੈਪੀ।
ਹੈਪੀ?
ਬਿਲਕੁਲ ਹੈਪੀ ਨਹੀਂ, ਬਸ ਹਜ਼ੂਰ ਸਾਹਿਬ ਜਾਣ ਲਈ ਹੈਪੀ ਆ। ਟ੍ਰੇਨ ਤੇ ਬਿਲਕੁਲ ਬੋਰ।
ਹਾਂ, ਟ੍ਰੇਨ 'ਚ ਥੱਕ ਗਏ ਹਨਾ, ਬਹੁਤ ਜ਼ਿਆਦਾ ਬੋਰ ਹੋ ਗਏ ਆ। ਹਾਂ ਬੋਲ, ਮੈਂ ਭਰਦੀ ਇਹਦੇ ਚੁੰਡੀਆਂ।
ਗਾਇਸ, ਇੰਨਾ ਬੋਰ ਹੋਏ ਟ੍ਰੇਨ 'ਚ, ਹੁਣ ਉੱਥੇ ਗਏ ਤੇ ਉੱਥੇ ਤੇ ਹੈਪੀ ਜਾਣ ਲਈ।
ਅਜੇ ਤਾਂ ਕੱਲ ਲੱਗਣਾ। ਸ਼ਾਮ ਤੱਕ ਆਪਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪਹੁੰਚਾਂਗੇ। ਤੇ ਅੱਜ ਦੀ ਰਾਤ ਕੱਲ ਦਾ ਦਿਨ ਪੂਰਾ ਹੈਗਾ ਵਾ। ਤੇ ਆਪਾਂ ਸਵੇਰੇ ਸਾਢੇ ਛੇ ਤੋਂ ਚੱਲ ਪਏ ਸੀ ਬਿਆਸ ਤੋਂ, ਬਿਆਸ ਸਾਢੇ ਛੇ ਆ ਗਈ ਸੀਗੀ। ਤੇ ਬਾਕੀ ਹੁਣ ਪੈਨੇ ਆ, ਬੱਚਿਆਂ ਨੂੰ ਪਾਉਂਦੇ ਆ। ਅੱਧੇ ਜਾਣੇ ਸਾਡੇ ਇੱਧਰ ਬੈਠੇ ਆ। ਆ ਜੇ ਸੀਟ ਸੁੱਟ ਲਓ ਆ ਵੀ ਜਨਤਾ ਪਾਰਟੀ। ਆਹ ਸਾਡੇ ਜੀਜਾ ਜੀ ਆ। ਹੈਲੋ ਹਾਏ ਕਰ ਦੋ ਭਈਆ। ਉਹ ਪਰਾਂ ਭੈਣ ਸਾਡੇ।
ਇੱਥੇ ਬਸ ਸੀਟਾਂ ਲੱਗੇ ਸੀ, ਸੁੱਟ ਲਈਆਂ, ਹੁਣ ਸੀਟਾਂ ਸੁੱਟ ਕੇ ਤੇ ਉਸ ਤੋਂ ਬਾਅਦ ਲੰਮੇ ਪਾਈਨੇ ਆ, ਬੱਚਿਆਂ ਨੂੰ ਵੀ ਪਾਉਣੇ ਆ, ਕਿਉਂਕਿ ਟਾਈਮ ਕਾਫੀ ਹੋ ਗਿਆ ਇੱਥੇ, ਮਤਲਬ ਕਿ ਸਾਢੇ ਦਸ ਪੌਣੇ ਗਿਆਰਾਂ ਦਾ ਟਾਈਮ ਸੀਗਾ। ਰੋਟੀ ਪਾਣੀ ਆਪਾਂ ਖਾ ਕੇ ਫ੍ਰੀ ਹੋ ਗਏ ਆ ਤੇ ਬਸ ਹੁਣ ਲੰਮ- ਬੱਚਿਆਂ ਨੂੰ ਸੌਣਾ, ਬੱਚਿਆਂ ਨੂੰ ਚੜ੍ਹਾਤਾ ਵਾ ਸਲੀਪਰ ਜੇ ਤੇ ਉੱਪਰ ਉੱਪਰ ਦੀ ਸੀਟ ਤੇ, ਤੇ ਗੁਰਫਤਿਹ ਮੇਰੇ ਨਾਲ ਪਊਗਾ ਥੱਲੇ, ਤੇ ਬੇਟੀਆਂ ਦੋਵਾਂ ਨੂੰ ਮਨਮੀਤ ਤੇ ਮਨਸੀਰਤ ਉੱਪਰ ਪੈ ਜਾਣਗੀਆਂ। ਤੇ ਆਪਾਂ ਵੀ ਇੱਧਰ ਭਾਜੀ ਉਹਨਾਂ ਨੇ ਕਰ ਲਈ ਆ, ਸੁੱਟ ਲਈ ਆ ਸੀਟ, ਤੇ ਹੁਣ ਲੰਮੇ ਪਏ ਨੇ। ਜਿਉਂ ਸਵੇਰ ਤੋਂ ਢਾਈ ਵਜੇ ਤੋਂ ਉੱਠੇ ਆ ਕੱਲ੍ਹ, ਕਿ ਸਾਰਾ ਦਿਨ ਨਾ ਨਾ ਰਾਤ ਦਿਨੇ ਪਏ ਨਾ ਮੁੜ ਕੇ ਕਿ ਸੁੱਤੇ ਸੱਤੇ ਨਹੀਂ, ਤੇ ਬਸ ਹੁਣ ਸੌਂਦੇ ਆ। ਤੇ ਵਧੀਆ ਨੀਂਦ ਆ ਗਈ ਸੀ, ਬੜਾ ਸੋਹਣਾ ਸੁੱਤੇ ਰਹੇ ਰਾਤੀ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਹੜੇ ਵੀ ਚੈਨਲ ਤੇ ਨਵੇਂ ਆਉਂਦੇ ਭੈਣ ਭਰਾ। ਤੇ ਇੱਧਰਲੀ ਸਾਈਡ ਤੇ ਸਭ ਪੈ ਗਏ ਆਪੋ ਆਪਣੀਆਂ ਸੀਟਾਂ ਤੇ।